ਵੀਰੇ, ਔਸਤਨ ਝਾੜ, ਹਾਈਟ ਕਦੋਂ ਤੋਂ ਲੈ ਕੇ ਕਦੋਂ ਬਜਾਂਤ ਹੁੰਦੀ ਵੀਰੇ, ਕਿੰਨੀਆਂ ਕੁ ਬਿਮਾਰੀਆਂ ਆਉਂਦੀਆਂ, ਇਹ ਸਾਰੀਆਂ ਚੀਜ਼ਾਂ ਸਾਨੂੰ ਦੱਸੋ।
ਬਿਮਾਰੀ ਦਾ ਤੁਸੀਂ ਵੀਰ ਜੀ ਇਹ ਗੱਲ ਮੰਨ ਚਲੋ, ਇਹਨੂੰ ਕੋਈ ਆਉਂਦੀ ਨਹੀਂ। ਜੋ ਵੀ 10 ਫੰਗਸ ਦੀਆਂ ਬਿਮਾਰੀਆਂ ਸਾਰੀਆਂ ਟਾਕਰਾ ਕਰਨ ਦੀ ਸਮਰੱਥਾ ਰੱਖਦੀ ਹੈ।
ਠੀਕ ਹੈ ਜੀ।
ਜਿਹੜੀ ਇਹਦੀ ਵਜਾਂਦ ਹੈ 1 ਨਵੰਬਰ ਤੋਂ ਲੈ ਕੇ ਪੂਰਾ ਨਵੰਬਰ।
1 ਨਵੰਬਰ ਤੋਂ ਲੈ ਕੇ ਪੂਰਾ ਇੱਕ ਮਹੀਨਾ।
ਪੂਰਾ ਨਵੰਬਰ, ਪੂਰਾ ਨਵੰਬਰ ਦਾ ਮਹੀਨਾ ਕਰ ਸਕਦੇ ਹਾਂ।
ਠੀਕ ਹੈ ਜੀ।
ਦੂਜੀ ਗੱਲ, ਜਿਹੜਾ ਇਹਦਾ ਬੀਜ ਕਿੰਨਾ ਪੈਣਾ ਏਕੜ ਦਾ, ਜਿਹਨੇ ਆਪਣਾ ਸਹੀ ਵਾਹਣ ਤਿਆਰ ਕਰਕੇ ਵਾਹ ਕੇ ਬੀਜਣਾ, ਉਹਦੇ ਵਾਸਤੇ 36 ਕਿਲੋ ਹੈ।
ਠੀਕ ਹੈ ਜੀ।
36 ਕਿਲੋ ਦਾ ਹੀ ਬੈਗ ਹੈ ਜੀ।
ਠੀਕ ਹੈ ਜੀ।
ਜਿਹਨੇ ਕੋਈ ਸੁਪਰ ਸੀਡਰ ਨਾਲ ਬੀਜਣੀ ਤਾਂ 4-5 ਕਿਲੋ ਬੀਜ ਜਿਹੜਾ ਉਹ ਪਲੱਸ ਕਰ ਸਕਦਾ।
ਉਹ ਫਾਲਤੂ ਪਾ ਦੇ।
ਹਾਂ, ਫਾਲਤੂ ਕਰ ਸਕਦਾ।
ਠੀਕ ਹੈ ਜੀ।
ਹਾਂਜੀ।
ਤੇ ਜਿਹੜਾ ਵੀਰੇ ਔਸਤਨ ਝਾੜ ਦੀ ਜੇ ਮੈਂ ਗੱਲ ਕਰਾਂ, ਉਹ ਕਿੰਨਾ ਕੁ ਜਿਹੜੀ ਐਵਰੇਜ ਆਪਣੀ ਆਈ ਹੈ ਪਿਛਲੇ ਸਾਲ ਦੇ ਵਿੱਚ?
ਜਿਹੜਾ ਔਸਤਨ ਝਾੜ ਜਿਹੜਾ ਅਸੀਂ ਇਹਦਾ ਕੱਢਦੇ ਹਾਂ, ਅਸੀਂ 26-27 ਕੁਇੰਟਲ ਦਾ ਇਹਦਾ ਕਹਿੰਦੇ ਹੁੰਦੇ ਹਾਂ, 26-27 ਕੁਇੰਟਲ ਦਾ ਝਾੜ ਹੈ।
ਠੀਕ ਹੈ ਜੀ।
ਪਰ ਜਿਹੜਾ ਇਹਦਾ ਲਾਸਟ ਝਾੜ ਕਿੱਥੋਂ ਤੱਕ ਨਿਕਲਿਆ ਹੈ?
ਹਾਂਜੀ।
ਇਹ 78-79 ਮਣ ਤੱਕ ਵੀ ਗਈ ਹੈ।
78-79 ਮਣ।
78-79 ਮਣ ਤੱਕ ਵੀ ਗਈ ਹੈ। ਗਈ ਉੱਥੇ ਹੈ ਜਿੱਥੇ ਕੋਈ ਚੰਗਾ ਵਾਹਣ ਹੈ, ਚੰਗੀ ਉਹਨੇ ਦੇਖ ਰੇਖ ਕਰੀ ਹੈ।
ਠੀਕ ਹੈ ਜੀ।
ਮੌਸਮ ਜੇ ਸਾਥ ਦਿੰਦਾ ਹੈ, ਹਾਂਜੀ, ਤਾਂ ਹੋ ਸਕਦਾ 80 ਵੀ ਹੋ ਜੇ।
ਠੀਕ ਹੈ ਵੀਰੇ।
ਹਾਂਜੀ, ਹਾਂ।
ਤੇ ਜੇ ਵੀਰੇ ਮੈਂ ਇਹਦੀ ਹਾਈਟ ਦੀ ਗੱਲ ਕਰਾਂ, ਹਾਈਟ ਕਿੰਨੀ ਕੁ ਚਲੇ ਜਾਂਦੀ ਹੈ ਜੀ?
ਹਾਈਟ ਤਾਂ ਦੇਖੋ ਥੋੜੀ ਵੱਧ ਕਰਦੀ ਹੈ ਇਹ।
ਅੱਛਾ, ਵੱਧ ਕਰਦੀ ਹੈ ਜੀ।
ਜਿਹੜੇ ਚੰਗੇ ਵਾਹਣ ਆ, ਜਿਨ੍ਹਾਂ ਨੇ ਕੋਈ ਰੇਹ ਵਗੈਰਾ ਵੱਧ ਪਾ ਤੀ, ਹੋ ਸਕਦਾ ਉੱਥੇ ਗਿਰ ਵੀ ਸਕਦੀ ਹੈ।
ਠੀਕ ਹੈ ਜੀ।
ਪਰ ਜੇ ਡਿੱਗ ਵੀ ਗਈ ਤਾਂ 24 ਕੁਇੰਟਲ ਤੋਂ ਇਹ ਫੇਰ ਵੀ ਨਹੀਂ ਘਟਦੀ।
ਫੇਰ ਵੀ ਨਹੀਂ ਘਟਦੀ।
ਠੀਕ ਹੈ। ਦੂਜੀ ਗੱਲ ਰਹਿ ਗਈ ਇਹਦੀ, ਇਹ ਦੱਸਦਾ ਵੀ ਕਈ ਸਾਡੇ ਕੋਲ ਜ਼ਿਮੀਂਦਾਰ ਇਹੋ ਜਿਹੇ ਵੀ ਆਉਂਦੇ ਆ, ਰਾਜਸਥਾਨ ਦੇ ਆਉਂਦੇ ਆ, ਤੁਹਾਡੇ ਕੋਲ ਹਰਿਆਣੇ ਦੇ ਵੀ ਆਉਂਦੇ ਆ।
ਹਾਂਜੀ।
ਉਹ ਕਹਿੰਦੇ ਯਾਰ ਸਾਨੂੰ ਕੋਈ ਝਾੜ ਸਾਨੂੰ ਭਾਵੇਂ ਘੱਟ ਦੇ ਦੇ, ਪਰ ਸਾਡੇ ਜਿਹੜੀ ਤੂੜੀ ਵਧੀਆ ਨਿਕਲੇ।
ਤੂੜੀ ਵੱਧ ਨਿਕਲੇ।
ਤੇ ਇਹ ਉਹਨਾਂ ਵਾਸਤੇ ਵਰਦਾਨ ਹੈ, ਝਾੜ ਵਾਸਤੇ ਵੀ ਵਰਦਾਨ ਹੈ ਤੇ ਤੂੜੀ ਵਾਸਤੇ ਵੀ ਵਰਦਾਨ ਹੈ।
ਠੀਕ ਹੈ ਜੀ।
ਠੀਕ ਹੈ। ਜਿਹੜੇ ਆਪਣੇ ਚੰਗੇ ਕੋਈ ਪੰਜਾਬ ਵਾਲਾ ਏਰੀਆ ਜਿੱਥੇ ਇਹ ਮਤਲਬ ਅਗਲਾ ਕਹਿੰਦਾ ਵੀ ਸਾਡੇ ਤੇ ਜੀ ਬਹੁਤ ਕਣਕ ਡਿੱਗ ਪੈਂਦੀ ਹੈ।
ਹਾਂਜੀ।
ਉਹਦੇ ਵਾਸਤੇ ਤੁਹਾਨੂੰ ਮੈਂ ਦੱਸ ਦੇਣਾ, ਆਹ ਕੈਂਸਟਰਾ ਪਲੱਸ ਹੈ।
ਠੀਕ ਹੈ ਜੀ।
ਨਾਗਾਰਜੁਨਾ ਕੰਪਨੀ ਦੀ।
ਠੀਕ ਹੈ ਜੀ।
ਜਿਹੜੇ ਮਰਜ਼ੀ ਡਿਸਟ੍ਰੀਬਿਊਟਰ ਤੋਂ ਲੈ ਲੈਣ।
ਠੀਕ ਹੈ ਜੀ।
ਜਦੋਂ ਇਹਨੂੰ ਪਹਿਲਾ ਪਾਣੀ ਲਾਉਣਾ ਹੈ, ਯੂਰੀਆ ਦੇ ਵਿੱਚ 50 ml ਪਰ ਏਕੜ ਦੀ ਮਿਲਾ ਕੇ ਛਿੱਟਾ ਦੇ ਦੇਣਾ ਹੈ।
ਠੀਕ ਹੈ ਜੀ। ਠੀਕ ਹੈ ਜੀ। ਛੱਟਾ ਦੇ ਦਿਓ।
ਤੇ ਜਿੰਨਾ ਕੁਝ ਮਰਜ਼ੀ ਪਾਈ ਜਾਣ, ਕਣਕ ਨਾ ਇਹਨਾਂ ਦੀ ਡਿੱਗੂ।
ਕਣਕ ਨਹੀਂ ਡਿੱਗਦੀ।
ਕਣਕ ਨਹੀਂ ਡਿੱਗਦੀ, ਟਿਲਰਿੰਗ ਜ਼ਿਆਦਾ ਕਰੂਗੀ।
ਠੀਕ ਹੈ ਜੀ।
ਤੇ ਝਾੜ ਦਾ ਵੀ ਮੰਨ ਕੇ ਚੱਲੋ ਵੀ ਕੁਇੰਟਲ 1.5 ਕੁਇੰਟਲ ਦਾ ਇਹਦਾ ਫਰਕ ਪੈ ਜਾਣਾ।
ਫਰਕ ਪੈ ਜਾਏਗਾ।
ਫਰਕ ਪੈ
ਉਹੀ ਜਿਹੜਾ ਉਤਾਂਹ ਨੂੰ ਵਧਣਾ ਸੀ, ਉਹਨੇ ਫਟਾਰਾ ਲੈ ਠੀਕ ਹੈ ਜੀ।
ਉਹਨੇ ਫਟਾਰਾ ਲੈ ਲੈਣਾ। ਹਾਂਜੀ ਹਾਂ।
ਤੇ ਜੇ ਵੀਰੇ ਗੱਲ ਕਰੀਏ, ਆਪਾਂ ਨੂੰ ਇਹ ਮਿਲੇਗਾ ਕਿੱਥੋਂ ਬੀਜ ਤੇ ਅਸਲੀ ਬੀਜ ਦੀ ਪਛਾਣ ਕੀ ਹੈ ਵੀਰੇ ਆਪਣੀ ਕੰਪਨੀ?
ਇਹ ਨਾ ਦੇਖੋ, ਜਿਵੇਂ ਅੱਜ ਕੱਲ ਮਤਲਬ ਜ਼ਿਆਦਾ ਦੇਖਣ ਨੂੰ ਮਿਲਦਾ ਵੀ ਹਰੇਕ ਗੱਟੇ ਦੇ ਉੱਤੇ ਲਿਖਿਆ ਹੁੰਦਾ ਵੀ ਅਸਲੀ ਚਾਬੀ ਮਾਰਕਾ।
ਠੀਕ ਹੈ ਜੀ।
ਠੀਕ ਹੈ, ਪਰ ਜੇ ਤੁਸੀਂ ਅਸਲੀ ਚਾਬੀ ਮਾਰਕਾ ਬੀਜ ਲੈਣਾ ਹੈ, ਤਾਂ ਆਹ ਜਿਹੜਾ ਲੋਗੋ ਹੈ, ਪੰਜਾਬ ਸੀਡ ਦਾ, ਇਹ ਦੇਖ ਕੇ ਲੈਣਾ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਇਹ ਦੇਖ ਕੇ ਲੈਣਾ।
ਹਾਂ, ਜੇ ਕਈ ਵਾਰੀ ਬੰਦੇ ਨੂੰ ਨਹੀਂ ਪਤਾ ਲੱਗਦਾ ਤਾਂ ਜਿਹੜੇ ਆਪਣੇ ਨੰਬਰ ਦਿੱਤੇ ਆ ਸਕਰੀਨ ਤੇ, ਉਹ ਤੇ ਸਾਨੂੰ ਕਾਲ ਕਰੋ, ਅਸੀਂ ਉਹ ਵੈਰੀਫਾਈ ਕਰਕੇ ਦੇਵਾਂਗੇ ਵੀ ਇਹ ਵਾਕਈ ਓਰੀਜਨਲ ਹੈ।
ਠੀਕ ਹੈ ਜੀ, ਤੁਸੀਂ ਵੈਰੀਫਾਈ ਕਰਕੇ ਦਿਓਗੇ।
ਹਾਂਜੀ, ਹਾਂਜੀ।
ਨੰਬਰ ਸਕਰੀਨ ਤੇ ਚੱਲਦੇ ਪਏ ਬਾਈ ਹੋਣਾਂ ਦੇ। ਬਾਕੀ ਝਾੜ ਦੱਸਤਾ, ਬਿਮਾਰੀ ਕੋਈ ਆਉਂਦੀ ਨਹੀਂ। ਜੇ ਹਾਈਟ ਰੋਕਣੀ ਹੈ ਪੰਜਾਬ ਵਾਲੇ ਵੀਰਾਂ ਨੇ ਆਹ ਸਪਰੇਅ ਕਰਨੀ ਹੈ ਜੀ, ਠੀਕ ਹੈ। ਤੇ ਜਿਨ੍ਹਾਂ ਨੂੰ ਤੂੜੀ ਜ਼ਿਆਦਾ ਚਾਹੀਦੀ ਉਹਨਾਂ ਨੂੰ ਤਾਂ ਕਰਨ ਦੀ ਲੋੜ ਤੇ ਇੱਕ ਵੀਰੇ ਚੰਗੀ ਮਾੜੀ ਪੈਲੀ ਦਾ ਵੀ ਦੱਸ ਦਿਓ ਵੀ ਕਿੱਥੇ ਕਿੱਥੇ ਆਪਣਾ ਰਿਜ਼ਲਟ ਆ, ਵੀ ਹਰ ਮਾੜੀ ਪੈਲੀ 'ਚ ਵੀ ਬੀਜੇਗੀ, ਮਾੜੇ ਪਾਣੀ ਤੇ ਵੀ ਹੋ ਜਾਏਗੀ ਜੀ, ਕਿੰਨੇ ਕੁ ਮਾੜੇ
ਉਹਨਾਂ ਨੂੰ ਕਰਨ ਦੀ ਕੋਈ ਕਿਹੋ ਜਿਹਾ ਮਰਜ਼ੀ।